Punjab ਦੇ ਵਿੱਚ ਚੋਰੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਇੱਕ ਹੋਰ ਚੋਰੀ ਦੀ ਘਟਨਾ ਵਾਪਰੀ ਹੈ, ਜਿੱਥੇ ਇੱਕ ਪਰਿਵਾਰ ਜਿਹੜਾ ਕਿ ਆਪਣੇ ਪਿੰਡ ਗਿਆ ਹੋਇਆ ਸੀਗਾ, ਆਪਣੇ ਜੱਦੀ ਪਿੰਡ ਗਿਆ ਹੋਇਆ ਸੀ, ਤਾਂ ਉਸ ਤੋਂ ਬਾਅਦ ਉਸ ਦੇ ਘਰ ਨੂੰ ਜੋ ਹੈ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਤੇ ਲੱਖਾਂ ਦੀ ਚੋਰੀ ਜਿਹੜੀ ਹੈ ਉਹ ਕੀਤੀ ਗਈ ਹੈ। ਤਾਂ ਪੂਰੀ ਘਟਨਾ ਜਿਹੜੀ ਸਾਹਮਣੇ ਆਈ ਹੈ ਉਹ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆਈ ਹੈ। ਫਤਿਹਗੜ੍ਹ ਸਾਹਿਬ ਦੇ ਸਰਹੰਦ ਤੋਂ ਇਹ ਪੂਰੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਪਰਿਵਾਰ ਜਿਹੜਾ ਕਿ ਆਪਣੇ ਪਿੰਡ ਗਿਆ ਹੋਇਆ ਸੀਗਾ, ਤਾਂ ਪਿੱਛੋਂ 3-4 ਦਿਨਾਂ ਦੇ ਲਈ ਪਿੰਡ ਗਿਆ ਸੀ, ਤਾਂ ਪਿੱਛੋਂ ਚੋਰਾਂ ਨੂੰ ਭਿਣਕ ਲੱਗੀ ਕਿ ਇਸ ਘਰ ਦੇ ਵਿੱਚ ਕੋਈ ਹੈ ਨਹੀਂਗਾ, ਜਿਸ ਤੋਂ ਬਾਅਦ ਚੋਰਾਂ ਨੇ ਇਸ ਘਰ ਨੂੰ ਨਿਸ਼ਾਨਾ ਬਣਾਇਆ। ਪੂਰੀ ਤਸੱਲੀ ਦੇ ਨਾਲ ਚੋਰੀ ਕੀਤੀ ਗਈ ਹੈ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਫਰੋਲਾ ਫਰਾਲੀ ਕੀਤੀ ਗਈ, ਕਿੰਨੀ ਡੂੰਘਾਈ ਦੇ ਨਾਲ ਫਰੋਲਾ ਫਰਾਲੀ ਕੀਤੀ ਗਈ। ਪੂਰਾ ਬੈੱਡ ਫਰੋਲਿਆ ਗਿਆ, ਬੈੱਡ ਦੇ ਬਕਸੇ ਫਰੋਲੇ ਗਏ, ਬੈੱਡ ਦੀਆਂ ਜੋ ਢੋਹਾਂ ਹੁੰਦੀਆਂ ਨੇ ਉਹ ਫਰੋਲੀਆਂ ਗਈਆਂ, ਬਕਸੇ ਫਰੋਲੇ ਗਏ, ਤਾਂ ਪੂਰਾ ਜਿਹੜਾ ਫਰੋਲਾ ਫਰਾਲੀ ਕੀਤੀ ਗਈ ਹੈ। ਇੱਥੋਂ ਤੱਕ ਕਿ ਜੋ ਬਾਬਾ ਜੀ ਦਾ ਕਮਰਾ ਅਸੀਂ ਬਣਾਉਂਦੇ ਹੁੰਦੇ ਹਾਂ ਘਰਾਂ ਦੇ ਵਿੱਚ, ਤਾਂ ਉੱਥੇ ਵੀ ਜਿਹੜਾ ਚੋਰਾਂ ਦੇ ਵੱਲੋਂ ਜੋ ਹੈ ਉੱਥੇ ਵੀ ਜਿਹੜਾ ਫਰੋਲਾ ਫਰਾਲੀ ਕੀਤੀ ਗਈ ਹੈ। ਪੂਰਾ ਜਿਹੜਾ ਅਲਮਾਰੀਆਂ ਦੀ ਚੰਗੀ ਤਰ੍ਹਾਂ ਫਰੋਲਾ ਫਰਾਲੀ ਕੀਤੀ ਗਈ, ਕੱਪੜੇ ਬਾਹਰ ਕੱਢ ਕੱਢ ਕੇ ਸੁੱਟੇ ਗਏ। ਤਾਂ ਪਰਿਵਾਰ ਦਾ ਕਹਿਣਾ ਉਹਨਾਂ ਦਾ ਸੋਨਾ ਸੀਗਾ ਤੇ ਨਾਲ ਚਾਂਦੀ ਸੀ, ਤੇ ਇੱਥੋਂ ਤੱਕ ਕਿ ਆਰਟੀਫਿਸ਼ੀਅਲ ਸਮਾਨ ਵੀ ਜਿਹੜਾ ਹੈਗਾ, ਜਵੈਲਰੀ ਸੀ, ਉਹ ਵੀ ਨਾਲ ਹੀ ਲੈ ਗਏ ਚੋਰ। ਹੋ ਸਕਦਾ ਬਾਅਦ ਵਿੱਚ ਉਹਨਾਂ ਨੇ ਦੇਖਣਾ ਹੋਵੇ ਕਿ ਕਿਹੜਾ ਅਸਲੀ ਹੈ ਤੇ ਕਿਹੜਾ ਨਕਲੀ ਹੈ। ਤਾਂ ਪੂਰਾ ਜੋ ਲੱਖਾਂ ਦੀ ਚੋਰੀ ਇਹ ਹੋਈ ਹੈ। ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਤਾਂ ਕਿਸ ਤਰ੍ਹਾਂ ਜੋ ਚੋਰੀ ਦੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਵੱਧ ਰਹੀਆਂ ਨੇ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਮੁਹੱਲੇ ਦੇ ਵਿੱਚ, ਉਹਨਾਂ ਦੀ ਕਲੋਨੀ ਦੇ ਵਿੱਚ ਪਹਿਲਾਂ ਵੀ 10 ਦਿਨ ਪਹਿਲਾਂ ਵੀ ਇੱਕ ਅਜਿਹੀ ਚੋਰੀ ਹੋਈ ਸੀ। ਹਾਲਾਂਕਿ ਉਹ ਮਸਲਾ ਅਜੇ ਸੁਲਝਿਆ ਨਹੀਂ ਹੈਗਾ, ਤਾਂ ਕੁਝ ਦਿਨਾਂ ਬਾਅਦ ਉਹਨਾਂ ਦੇ ਘਰ ਜਿਹੜੀ ਇਹ ਚੋਰੀ ਹੋ ਜਾਂਦੀ ਹੈ। ਤਾਂ ਉਹਨਾਂ ਦੇ ਵੱਲੋਂ ਵੀ ਪੁਲਿਸ ਨੂੰ ਗੁਹਾਰ ਲਾਈ ਗਈ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ, ਤਾਂ ਜੋ ਜੋ ਨੁਕਸਾਨ ਉਹਨਾਂ ਦਾ ਹੋਇਆ ਉਹ ਉਹਨਾਂ ਦਾ ਪੂਰਾ ਹੋ ਸਕੇ, ਭਰਪਾਈ ਹੋ ਸਕੇ ਉਸਦੀ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਸਰਹੰਦ ਦੀ ਅਮਨ ਕਲੋਨੀ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਬੁਰੀ ਤਰ੍ਹਾਂ ਜਿਹੜੀ ਹੈ ਚੋਰੀ ਕੀਤੀ ਗਈ। ਤੁਸੀਂ ਵੇਖ ਸਕਦੇ ਹੋ ਕਿੰਨੀ ਡੂੰਘਾਈ ਦੇ ਨਾਲ ਉਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ, ਪਰਿਵਾਰ ਦੇ ਵੱਲੋਂ ਪੁਲਿਸ ਨੂੰ ਗੁਹਾਰ ਲਾਈ ਗਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ, ਚੋਰਾਂ ਨੂੰ ਫੜਿਆ ਜਾਵੇ।
ਕੀ ਨਾਮ ਹੈ ਤੁਹਾਡਾ?
ਮੈਂ ਕਪਤਾਨ ਸਿੰਘ। ਮੈਂ ਸ਼ੁੱਕਰਵਾਰ ਨੂੰ ਆਪਣੇ ਪਿੰਡ ਗਿਆ ਹੋਇਆ ਸੀਗਾ। ਜਦੋਂ ਮੈਂ ਅੱਜ ਦਿਨ ਮੰਗਲਵਾਰ ਨੂੰ ਸਵੇਰੇ 11 ਕੁ ਵਜੇ ਆਪਣੇ ਕਲੋਨੀ 'ਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਮੇਨ ਗੇਟ ਖੋਲ੍ਹ ਕੇ ਜਦੋਂ ਮੈਂ ਲੌਬੀ 'ਚ ਐਂਟਰੀ ਕੀਤੀ, ਉਸ ਟਾਈਮ ਲੌਬੀ ਦਾ ਤਾਲਾ ਟੁੱਟਿਆ ਹੋਇਆ ਸੀਗਾ ਅਤੇ ਅੰਦਰ ਆ ਕੇ ਦੇਖਿਆ ਕਿ ਸਾਰਾ ਸਮਾਨ ਬਿਖਰਿਆ ਹੋਇਆ ਸੀਗਾ। ਸਟੋਰ ਦਾ ਲੋਕ ਵੀ ਟੁੱਟਿਆ ਹੋਇਆ ਸੀਗਾ ਅਤੇ ਦੂਜੇ ਕਮਰਿਆਂ 'ਚ ਵੀ ਸਮਾਨ ਖਿਲਰਿਆ ਪਿਆ ਸੀਗਾ। ਜਦੋਂ ਮੈਂ ਦੇਖਿਆ ਸਮਾਨ ਦਾ ਥੋੜ੍ਹਾ ਮੋਟਾ ਉਹਦੇ ਵਿੱਚੋਂ ਉਹਦੇ ਵਿੱਚੋਂ ਕੁਝ ਗਹਿਣੇ ਦੇਖੇ, ਉਹਨਾਂ 'ਚੋਂ 2 ਤੋਲੇ ਦੀਆਂ ਚੂੜੀਆਂ ਅਤੇ 15-16 ਹਜ਼ਾਰ ਰੁਪਇਆ ਗਾਇਬ ਪਾਇਆ ਗਿਆ ਅਤੇ ਕੁਛ ਆਰਟੀਫਿਸ਼ਲ ਗਹਿਣੇ ਅਤੇ ਥੋੜ੍ਹੇ ਮੋਟੇ ਚਾਂਦੀ ਦੇ ਗਹਿਣੇ ਵੀ ਗਾਇਬ ਪਾਏ ਗਏ। ਉਸ ਤੋਂ ਬਾਅਦ ਅਸੀਂ ਮੁਹੱਲੇ ਨੂੰ ਸੂਚਿਤ ਕੀਤਾ, ਉਹਨਾਂ ਵੱਲੋਂ ਸਾਰਿਆਂ ਨੇ ਮਿਲ ਕੇ ਇਨਕੁਆਇਰੀ ਕਰਨ ਵਾਸਤੇ ਕਿਹਾ ਤਾਂ ਅਸੀਂ ਥਾਣੇ ਵੀ ਗਏ। ਉਹਨਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਪਣੀਆਂ ਕੈਮਰੇ ਨਾਲ ਫੋਟੋਆਂ ਖਿੱਚ ਲਓ ਅਤੇ ਸਾਨੂੰ ਇੱਕ ਲਿਖਤੀ ਐਪਲੀਕੇਸ਼ਨ ਦੇ ਦਿਓ, ਅਸੀਂ ਫਿਰ ਉਸ 'ਤੇ ਕਾਰਵਾਈ ਕਰਾਂਗੇ।
ਕਿਹੜੀ ਕਲੋਨੀ 'ਚ ਰਹਿੰਦੇ ਹੋ ਤੁਸੀਂ?
ਅਸੀਂ ਅਮਨ ਕਲੋਨੀ, ਭੱਟੀ ਰੋਡ, ਸਰਹੰਦ ਵਿਖੇ ਰਹਿੰਦੇ ਹਾਂ। ਮੇਰਾ ਮਕਾਨ ਨੰਬਰ 110 ਅਮਨ ਕਲੋਨੀ ਵਿਖੇ ਹੈ।
ਕਿੱਥੇ ਗਏ ਸੀ ਤੁਸੀਂ?
ਅਸੀਂ ਆਪਣੇ ਪਿੰਡ ਜਗਾਧਰੀ ਗਏ ਹੋਏ ਸੀਗੇ 2-3 ਦਿਨ ਲਈ। ਉਸ ਤੋਂ ਬਾਅਦ ਇਹ ਮੇਰੇ ਪਿੱਛੇ ਤੋਂ ਇਹ ਚੋਰੀ ਹੋਈ ਹੈ।
ਕਿੰਨਾ ਕੁ ਸਮਾਨ ਤੁਹਾਡਾ ਗੁੰਮ ਹੋਇਆ?
ਸਾਡਾ ਤਕਰੀਬਨ 14-15 ਹਜ਼ਾਰ ਰੁਪਏ ਕੈਸ਼ ਅਤੇ 2 ਤੋਲੇ ਚੂੜੀਆਂ ਅਤੇ ਚਾਂਦੀ ਦੇ ਗਹਿਣੇ ਅਤੇ ਆਪਣੇ ਆਰਟੀਫਿਸ਼ਲ ਜਵੈਲਰੀ, ਇਹ ਇੰਨੇ ਚੀਜ਼ਾਂ ਸਾਡੀਆਂ ਲਗਭਗ ਚੋਰੀਆਂ ਹੋਈਆਂ ਹਨ।
ਕਿੰਨੇ ਕੁ ਪੈਸੇ ਦਾ ਸਮਾਨ ਸੀ ਤੁਹਾਡਾ ਟੋਟਲ?
ਸਾਡਾ ਇਹ ਘੱਟੋ ਘੱਟ ਡੇਢ 2 ਕੁ ਲੱਖ ਦਾ ਸਮਾਨ ਸੀਗਾ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਹਿਲਾਂ ਵੀ 10-15 ਦਿਨ ਪਹਿਲਾਂ ਵੀ ਇੱਕ ਚੋਰੀ ਹੋਈ ਸੀਗੀ, ਉਸ ਦੇ ਬਾਰੇ ਵੀ FIR ਦਰਜ ਕਰਾਈ ਸੀ, ਪਰ ਅਜੇ ਤੱਕ ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਹਾਂ, ਹੁਣ 10-15 ਦਿਨ ਬਾਅਦ ਫਿਰ ਸਾਡੇ ਮੁਹੱਲੇ 'ਚ ਫਿਰ ਚੋਰੀ ਆਈ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਵੇ ਅਤੇ ਸਾਨੂੰ ਜਿਹੜਾ ਸਾਡਾ ਚੋਰੀ ਸਮਾਨ ਹੋਇਆ ਉਹਦੀ ਇਨਕੁਆਇਰੀ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਨਾਮ ਹਰਚੰਦ ਸਿੰਘ ਹੈ ਜੀ। ਮੈਂ ਅਮਨ ਕਲੋਨੀ ਵਿਕਾਸ ਕਮੇਟੀ ਸਾਡੀ ਰਜਿਸਟਰਡ ਹੋਈ ਵੀ ਆ, ਉਹਦਾ ਮੈਂ ਪ੍ਰਧਾਨ ਹੈ, ਮੌਜੂਦਾ ਪ੍ਰਧਾਨ ਹਾਂ ਜੀ। ਤੇ ਕਲੋਨੀ ਦੇ ਵਿੱਚ ਜੀ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਨੇ।
ਕੀ ਹੋਇਆ ਕਲੋਨੀ ਵਿੱਚ ਜੀ?
15 ਕੁ ਦਿਨ ਪਹਿਲਾਂ ਇੱਕ ਸ਼ਰੇਆਮ ਦਿਨ ਦਿਹਾੜੇ ਜੀ ਤਿੰਨ ਬੰਦੇ ਆਏ, ਉਹਨਾਂ ਦੀ ਅਸੀਂ CCTV footage ਥਾਣੇ ਮਤਲਬ ਕਿ ਸਾਰੇ ਐਂਗਲਾਂ ਤੋਂ ਕੱਢ ਕੇ ਥਾਣੇ ਵਾਲਿਆਂ ਨੂੰ ਦਿੱਤੀ। ਹਾਲੇ ਉਸ ਚੋਰੀ ਦਾ ਵੀ ਕੋਈ ਨਹੀਂ ਹੋਇਆ ਹੈਗਾ ਤੇ ਆਹ ਦੂਜੀ ਵਾਰਦਾਤ ਫੇਰ ਸਾਡੇ 10-15 ਦਿਨ ਦੇ ਵਿੱਚ ਹੋ ਗਈ ਆ। ਤੇ ਇਹ ਮੈਂ ਆ ਕੇ ਦੇਖਿਆ, ਇਹਨਾਂ ਦੇ ਕੁਛ ਸੋਨੇ ਦੇ ਦੋ ਚੂੜੀਆਂ ਦੱਸ ਰਹੇ ਨੇ ਜਿਵੇਂ ਇਹ, ਤੇ 15-16 ਹਜ਼ਾਰ ਰੁਪਇਆ ਕੈਸ਼, ਕੁਛ ਆਰਟੀਫਿਸ਼ੀਅਲ ਜੁਐਲਰੀ ਤੇ ਕੁਛ ਇਹਨਾਂ ਕੋਲ ਚਾਂਦੀ ਦੇ ਗਹਿਣੇ, ਤੇ ਮੇਰੇ ਹਿਸਾਬ ਨਾਲ ਕੁੱਲ ਮਿਲਾ ਕੇ 2-2.5 ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਹੋ ਚੁੱਕਿਆ ਹੈ।
ਪੁਲਿਸ ਨਾਲ ਰਾਬਤਾ ਹੋਇਆ ਕੋਈ ਤੁਹਾਡਾ?
ਹਾਂਜੀ, ਮੈਂ ਪੁਲਿਸ ਨੂੰ ਇਹਨਾਂ ਨੂੰ ਨਾਲ ਲੈ ਕੇ ਪੁਲਿਸ ਕੋਲ ਗਏ ਸੀ। ਉੱਥੇ ਜਿਹੜੇ ਮੁਨਸ਼ੀ ਨੇ ਹੰਸਰਾਜ ਜੀ, ਅਸੀਂ ਉਹਨਾਂ ਨੂੰ ਮਿਲੇ ਸੀ। ਉਹਨਾਂ ਨੂੰ ਕਿਹਾ ਵੀ ਇਹ FIR lodge ਕਰਾਉਣੀ ਹੈ। ਉਹ ਕਹਿੰਦੇ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ, ਮੈਂ ਕਿਹਾ ਜੀ ਤੁਸੀਂ ਮੌਕੇ 'ਤੇ ਜਾ ਕੇ ਉਹ ਦੇਖ ਲਓ, ਮੌਕਾ ਵਾਰਦਾਤ ਵੀ ਫੋਟੋ ਫੋਟੋ ਖਿੱਚ ਲਓ। ਉਹ ਕਹਿੰਦੇ ਤੁਸੀਂ ਆਪ ਫੋਟੋ ਖਿੱਚ ਲਓ, ਇੱਕ ਮੂਵੀ ਬਣਾ ਕੇ ਤੇ ਸਾਨੂੰ ਇੱਕ ਸਿੰਪਲ ਕਾਗਜ਼ ਤੇ ਤੁਹਾਡੀ ਸ਼ਿਕਾਇਤ ਸਾਨੂੰ ਦੇ ਦਿਓ। ਜਿਹੜੀ ਪਹਿਲਾਂ ਚੋਰੀ ਹੋਈ ਹੈ, ਅਸੀਂ ਉਸ ਚੋਰੀ ਦੇ ਨਾਲ ਇਸ ਨੂੰ ਅਟੈਚ ਕਰ ਦਾਂਗੇ।
ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ?
ਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਪੁਲਿਸ ਕੋਈ ਸੁਹਿਰਦ ਹੈ ਇਸ ਮਾਮਲੇ ਵਿੱਚ। ਵੀ ਜੇ ਪੁਲਿਸ ਸੁਹਿਰਦ ਹੋਵੇ, ਜਦੋਂ ਅਸੀਂ ਸੀਸੀਟੀਵੀ ਫੁਟੇਜ ਦੀਆਂ ਇੰਨੀਆਂ ਕਾਪੀਆਂ ਉਹਨਾਂ ਨੂੰ ਦੇ ਚੁੱਕੇ ਹਾਂ, ਸ਼ਰੇਆਮ ਮੋਟਰਸਾਈਕਲ ਦਾ ਨੰਬਰ ਅਤੇ ਉਹ ਚੋਰਾਂ ਦੇ ਪੂਰੇ ਚਿਹਰੇ ਮੋਹਰੇ ਸਾਰੇ ਨਜ਼ਰ ਆ ਰਹੇ ਨੇ। ਜੇ 15 ਦਿਨ 'ਚ ਹਾਲੇ ਤੱਕ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਹੈ, ਸਾਡੇ ਤੇ ਮੈਨੂੰ ਤਾਂ ਲੱਗਦਾ ਨਹੀਂ ਕੋਈ ਕਾਰਵਾਈ ਕਰਨਗੇ। ਪੁਲਿਸ ਦੀ ਕਾਰਵਾਈ ਬਹੁਤ ਢਿੱਲੀ ਆ ਜੀ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਤੇ ਐਮਐਲਏ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ ਪੁਲਿਸ ਨੂੰ ਥੋੜ੍ਹਾ ਜਿਹਾ ਕੰਨ ਖਿੱਚ ਕੇ ਜਿਹੜੀਆਂ ਸਾਡੇ ਮਹੱਲੇ 'ਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਨੇ, ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਜੇਕਰ ਅੱਗੇ ਵੀ ਕੋਈ ਕਾਰਵਾਈ ਨਹੀਂ ਅਮਲ 'ਚ ਲਿਆਂਦੀ ਤਾਂ ਤੁਹਾਡੀ ਜਿਹੜੀ ਸੰਸਥਾ ਵੱਲੋਂ ਕੀ ਕੀਤਾ ਜਾਊਗਾ, ਮਤਲਬ ਕਮੇਟੀ ਬਣੀ?
ਅਸੀਂ ਸਭ ਤੋਂ ਪਹਿਲਾਂ ਹੀ ਐਸਐਸਪੀ ਸਾਹਿਬ ਨੂੰ ਮਿਲਾਂਗੇ ਜੀ, ਐਮਐਲਏ ਸਾਹਿਬ ਨੂੰ ਮਿਲਾਂਗੇ। ਅਗਰ ਐਸਐਸਪੀ ਸਾਹਿਬ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਐਸਐਸਪੀ ਦਫ਼ਤਰ ਜਾ ਕੇ ਹੀ ਧਰਨਾ ਦੇਵਾਂਗੇ।